ਇਹ ਆਪਾਂ ਸ਼ੀਸ਼ਾ ਲਾਉਣਾ ਸੀਗਾ। ਏਕਮਵੀਰ ਕਹਿੰਦਾ ਮੈਂ ਡਰਿੱਲ ਨਾਲ ਗਲੀ ਕਰੂੰਗਾ, ਵੀ ਮੈਂ ਕਰਨਾ ਕੰਮ, ਲੱਗਿਆ ਪਿਆ ਕੰਮ ਕਰਨ। ਬੱਚਿਆਂ ਨੂੰ ਆਪਣਿਆਂ ਨੂੰ ਮਾੜਾ ਮੋਟਾ ਕੰਮ 'ਚ ਹੱਥ ਵਟਵਾਉਣਾ ਚਾਹੀਦਾ, ਨਾਲ ਲਾਓ ਕੰਮ ਕਰਨ। ਏਕਮਵੀਰ ਸ਼ੀਸ਼ਾ ਕੱਸਦਾ ਹੋਇਆ। ਇਹ ਸਾਰਾ ਇਹਨੇ ਆਪ ਕੰਮ ਕੀਤਾ, ਆਪ ਸੁਰਾਖ ਗਲੀਆਂ ਕੱਢੀਆਂ, ਗੱਟੀਆਂ ਲਾਈਆਂ ਅਤੇ ਹੁਣ ਆਪ ਸ਼ੀਸ਼ਾ ਕੱਸਦਾ ਹੋਇਆ ਏਕਮਵੀਰ ਸਿੰਘ। ਦੇਖੋ, ਇੱਦਾਂ ਆਪਣੇ ਬੱਚਿਆਂ ਨੂੰ ਨਾ ਘਰ ਦੇ ਕੰਮਾਂ 'ਚ ਨਾਲ ਮਾੜਾ ਮੋਟਾ ਲਾਇਆ ਕਰੋ, ਫਿਰ ਠੀਕ ਰਹਿੰਦਾ। ਆਹ ਦੇਖੋ, ਐਨ ਪ੍ਰੋਪਰ ਕੰਮ ਕੀਤਾ ਇਹਨੇ। ਆਹ ਦੂਜਾ ਸ਼ੈਂਕ 'ਤੇ ਲਾਉਣਾ ਸੀਗਾ ਸ਼ੀਸ਼ਾ। ਇਹ ਕਹਿੰਦਾ ਇੱਥੇ ਵੀ ਮੈਂ ਆਪ ਕਰੂੰਗਾ, ਵੀ ਤੁਸੀਂ ਕੁਛ ਨਹੀਂ ਕਰਨਾ ਡੈਡੀ। ਬਸ ਨਿਸ਼ਾਨੀਆਂ ਲਾ ਕੇ ਦਿੱਤੀਆਂ ਸੀਗੀਆਂ ਇਹਨੂੰ, ਇਹਨੇ ਆਪ ਕੀਤਾ ਸਾਰਾ ਕੰਮ।
ਬਸ ਜ਼ਿਆਦਾ ਨਹੀਂ ਕੱਸਣਾ ਬਸ।
ਦੇਖੋ, ਇੱਧਰ ਵੀ ਇਹਨੇ ਏਕਮਵੀਰ ਨੇ ਕੱਸਿਆ। ਬੱਚੇ ਦੀ ਹੌਸਲਾ ਅਫਜ਼ਾਈ ਲਈ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਸ਼ੇਅਰ।